ਲਓ ਜੀ, ਨਿੰਬੂ ਦਾ ਚਾਰ।
ਹਾਂਜੀ।
ਅਰੇ ਜਾਂਦੇ ਆ ਪੱਪੂ ਹੁਣੀ ਪਾਈ ਆ ਦੇ।
ਹਾਂ।
ਆ ਬੈਠੀ ਆ ਸੰਗਤ, ਲੈ ਵੀ ਸਾਰੇ।
ਜਾਂਦਾ ਪਬਲ ਚੱਕੀ।
ਹਾਂ, ਕੱਲ੍ਹ ਨੂੰ ਲਿਆਵਾਂਗੇ ਗਲਗਲਾਂ, ਹੈਂ?
ਹਾਂ ਜੀ।
ਨਾਲ ਉਹ ਵੀ ਚੀਰ ਦਿਆਂਗੇ ਤੇ ਨਿੰਬੂ ਤੇ ਗਲਗਲ ਮੁੜ ਕੇ ਆਪਾਂ ਪਾ ਕੇ ਮਸਾਲਾ ਮਸੂਲਾ ਤੇ ਚਾਰ ਵਾਲੇ ਬਹੁਤ ਵਧੀਆ ਚਾਰ ਬਣ ਜਾਂਦਾ।
ਆਪਾਂ ਡਰਮ ਭਰ ਕੇ ਰੱਖ ਦੇਣੇ।
ਹਾਂ, ਡਰਮ ਭਰ ਦੇਣਾ ਪੂਰਾ ਚਾਰ ਦਾ। ਠੀਕ ਆ, ਵਧੀਆ ਵਧੀਆ।
ਬਣ ਗਿਆ ਸਭ ਕੁਛ।
ਹਾਂ।
ਬਈ ਗਿਆਨੀ।
ਚੀਰ ਤੇ ਵਾਹ ਵੀ, ਇਹਨਾਂ ਨੇ ਉਹ ਕਰੋ। ਤੇ ਯਾਰ ਐਂ ਤਾਂ ਨਾ ਹਜੇ ਤਾਂ ਪਏ ਰਹਿਣ ਆਏ।
ਟੋਕਰੇ 'ਚ ਪਾ
ਹਾਂ, ਟੋਕਰੇ 'ਚ ਹੀ ਪਾ ਕੇ ਨਾ ਖਿਲਾਰ ਕੇ ਜੇ ਟੋਕਰਾ ਜਿਹਾ ਰਾਤ ਨੂੰ ਅੰਦਰ ਧਰਤਾ ਤੇ ਦਿਨੇ ਧੁੱਪੇ ਧਰਤਾ ਇੱਥੇ ਜਿਵੇਂ।
ਟੋਕਰਾ ਝਾੜ ਵੀ।
ਕੇਰਾਂ ਇਹਨਾਂ ਦਾ ਪਾਣੀ ਜਾਂ ਸੁੱਕੇ ਥੋੜ੍ਹਾ ਜਿਹਾ। ਤੇ ਫੇਰ ਆਪਾਂ ਦੂਜਾ ਆ ਕਰਦਾ ਪੱਪੂ ਪਾ ਕੇ ਉਹ ਕਰਦਾਣੇ 'ਚ ਹੀ ਰੱਖੋ ਵੀ, ਠੀਕ ਆ। ਤੇ ਗਲਗਲਾਂ ਜੀਆਂ ਚੀਰਤੀਆਂ ਗਲਗਲਾਂ।
ਗਲਗਲਾਂ ਤਾਂ ਉੱਥੇ ਪਈਆਂ।
ਹਾਂ, ਉਹ ਵੀ ਵਿੱਚ ਹੀ ਚੀਰ।
ਲਿਆ, ਉਹ ਅੱਡ ਚੀਰਾਂਗੇ ਤਾਂ ਬਾਈ।
ਚੱਲ ਕੋਈ ਨਹੀਂ।
ਅੱਡ ਪਾਵਾਂਗੇ ਡੱਬੇ 'ਚੋਂ।
ਠੀਕ ਆ, ਪਰ ਆਪਾਂ ਛੋਟੀਆਂ ਏਡੀਆਂ ਏਡੀਆਂ ਹੀ ਕਰ ਦੇਣੀਆਂ ਉਹ ਫਾੜੀਆਂ ਤਾਂ। ਠੀਕ ਆ। ਠੀਕ ਆ, ਟੋਕਰੇ 'ਚ ਪਾ ਦੇ, ਹੈਂ।
ਹਾਂ, ਹਾਂ, ਹਾਂ।
ਹੈਂ?
ਚੇਂਜ ਨਾ ਕਰ ਦਈਏ ਟੋਕਰਾ?
ਆਹ ਚੇਂਜ ਕਰ ਦੇ ਇਹ। ਊਂ ਤਾਂ ਇਹਦੇ ਵਾਲਾ ਹੀ ਹੋਊਗਾ ਇਹ ਤਾਂ। ਚਾਰ ਵਾਲਾ ਹੀ ਆ, ਪਾ ਦੇ, ਪਾ ਦੇ, ਕੁਛ ਨਹੀਂ, ਐ ਨਹੀਂ ਹੁੰਦਾ, ਕੁਛ ਨਹੀਂ, ਐ ਨਹੀਂ ਹੁੰਦਾ। ਖਰਾਬ ਤਾਂ ਹੈ ਨਹੀਂਗਾ ਕੁਛ ਇਹਦੇ ਵਿੱਚ। ਜਲੇਬੀਆਂ ਉਹੀ ਆਪਣੇ ਪਕੌੜਿਆਂ ਪਕੂੜਿਆਂ ਵਾਲਾ ਹੀ ਆ। ਪਾ ਦੇ ਤੂੰ, ਕੋਈ ਗੱਲ ਨਹੀਂ। ਪਾ ਦੇ, ਪਾ ਦੇ, ਪਾ ਦੇ। ਇਹ ਕਿਹੜਾ ਮਿੱਟੀ ਤੇ ਲਾਇਆ ਜਾਂ ਗੋਹੇ ਤੇ ਲਾਇਆ ਵਾ। ਆਹ ਦੇ ਹੁਣ ਟੋਕਰੇ 'ਚ ਪਾ ਕੇ ਇਹ ਧੁੱਪੇ ਧਰ ਦਿਆ ਕਰਨੇ, ਦਾ ਪਾਣੀ ਕੁਛ ਨਾ ਕੁਛ ਸੁੱਕ ਜੂ। ਤੇ ਫੇਰ ਹਾਂ ਇਹਦਾ ਪਾਣੀ ਜਾਂ ਨੁੱਚੜ ਜੂ ਇਹਨਾਂ ਦਾ ਟੋਕਰੇ ਦੇ ਵਿੱਚ ਵਧੀਆ। ਠੀਕ ਆ, ਠੀਕ ਆ। ਕੱਲ੍ਹ ਨੂੰ ਲਿਆਵਾਂਗੇ ਗਲਗਲਾਂ ਤੇ ਆਪਾਂ ਗਲਗਲਾਂ ਚੀਰ ਦਿਆਂਗੇ। ਠੀਕ ਆ, ਚਲੋ।
ਲਾ ਦੇ ਵੀਰ।
ਹਾਂ, ਤੇ ਫੇਰ ਆਪਾਂ ਦੂਜਾ।
ਹਾਏ ਹਾਏ, ਪਤਲੇ ਹੋ ਜਾਣਗੇ ਸਾਰੇ।
ਹਾਂ, ਚਾਰ ਬਣ ਜੂ ਪੂਰਾ ਵਧੀਆ ਯਾਰ। ਜਦੋਂ ਚਾਰ ਬਣ ਗਿਆ, ਖਾਣ ਵਾਲੇ ਬਣੇ ਜਿੰਨਾ ਮਰਜ਼ੀ, ਫਿਰ ਆਪਾਂ ਅਨੰਦਪੁਰ ਵੀ ਲੈ ਚੱਲਿਆ ਕਰਾਂਗੇ।
ਹਾਂ।
ਹੁਣ ਉਹ ਨੀਟੇ ਦਾ ਫੋਨ ਆਇਆ ਸੀ, ਕਹਿੰਦਾ ਅਨੰਦਪੁਰ ਵਾਲੀ ਯਾਰ ਮੈਨੂੰ ਪਾਓ। ਮੈਂ ਕਿਹਾ ਵੀ ਮੇਰੇ ਕੋਲੇ ਤੇਰਾ ਨੰਬਰ ਹੀ ਨਹੀਂ, ਤਾਂ ਮੈਂ ਪਾ ਦਿਆਂ ਨੰਬਰ ਤੇ।
ਅੱਛਾ।
ਆਪਣੀ ਉਹ ਚਿੱਠੀ ਆਈ ਆ ਅਨੰਦਪੁਰ ਵਾਲੀ।
ਅੱਛਾ।
ਕਿਉਂ ਵੀ ਪੱਪੂ? ਠੀਕ ਆ?
ਦੇਖਿਆ?
ਦੇਖਿਆ ਚਾਰ? ਐ ਪੈਂਦਾ ਚਾਰ। ਆ ਚੱਕ ਕੇ ਫੜੀਆਂ ਧਰ ਥੱਲੇ ਉੱਤੇ, ਆ ਦੋ ਡਿੱਗੀਆਂ ਪਈਆਂ।
ਅੱਧਾ ਘੰਟਾ ਹੀ ਲੱਗਿਆ ਹੈਗਾ।
ਹਾਂ, ਨਹੀਂ ਲੱਗਿਆ।
ਹਾਂ।
ਹੋਰ ਸੁਣਾ ਨਵੀਂ ਤਾਜ਼ੀ, ਠੀਕ ਆ?
ਠੀਕ, ਠੀਕ, ਚੜ੍ਹਦੀ ਕਲਾ।
ਹਾਂ। ਬਾਬਾ ਯਾਰ ਉਧਰ ਲਾ ਕੇ ਨਾ, ਮੈਂ ਕਿਹਾ ਪੱਟ ਦੇ ਥੱਲੇ ਖੌਰੂ ਪੱਟੀ ਫਿਰਦਾ।
ਹਾਂ।
ਕਸ ਕੇ ਨਾ, ਮੈਂ ਕਹਿੰਦਾ ਤੂੰ ਦੱਬੀ ਫਿਰਦਾ ਪਤੰਦਰ, ਜਿਵੇਂ ਵੱਡਾ ਨਹੀਂ 911 ਫਿਰਦਾ ਹੁੰਦਾ, ਐਂ ਫਿਰਦਾ, ਮਤਲਬ ਜਾਨ ਹੈਗੀ ਵਿੱਚ ਪੂਰੀ।
ਹਾਂ।
ਹਾਂ, ਕੰਮ ਤੋਂ ਟਲੂ ਨਹੀਂ ਹੈ।
ਕੰਮ ਤੋਂ ਨਹੀਂ ਟਲਦਾ ਹੈਗਾ।
ਕੰਮ ਤੋਂ ਨਹੀਂ ਟਲਦਾ। ਆਹ ਸਕੂਟਰੀ ਫਿਰ ਚੰਨੇ ਨੇ ਲਈ ਨਹੀਂ?
ਨਹੀਂ ਬਈ।
ਬਣਿਆ ਨਹੀਂ ਸੌਦਾ?
ਅੜੀ ਰਹਿ ਗਈ ਯਾਰ।
ਅੜੀ ਮੰਦਰਾ ਤੂੰ ਵੀ ਯਾਰ ਥੋੜ੍ਹਾ ਜਿਹਾ ਭਾਅ ਮਾੜਾ ਸੱਟਣਾ 1000 1200, ਫੇਰ ਚੰਨਾ ਚੜ੍ਹ ਜਾਣਾ ਇੱਥੇ।
ਮੈਂ ਤਾਂ ਮੰਗਿਆ ਹੀ ਲੈਣ ਲੈਣ ਵਾਲਾ।
ਚੰਨੇ ਨੂੰ ਆਪਾਂ ਮਨਾ ਲਏ, 37 ਤੇ ਤਾਂ ਆਪਾਂ ਲੈ ਗਏ ਸੀ।
37 ਲੈ ਗਏ।
ਹਾਂ।
ਇਸ ਮਾਡਲ ਦੀ ਇਹੋ ਜਿਹੀ ਸਕੂਟਰੀ 65-70 ਤੋਂ ਘੱਟ ਨਹੀਂ ਮੰਗਦਾ।
ਅੱਛਾ।
ਮੈਂ ਤਾਂ ਆਖਿਆ ਚੱਲ ਜਾ ਚੰਨੇ ਦੇ ਦਿਆਂਗੇ, ਚੰਨਾ ਆਰਾਮ ਕਰੂ।
ਹਾਂ, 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 ਮੈਂ ਤਾਂ ਆਪ ਦਵਾ ਕੇ ਖੁਸ਼ ਸੀ ਐਵੇਂ ਗਿੱਧ ਗਏ। ਚੰਨਾ ਕਹਿੰਦਾ ਯਾਰ ਪੈਸੇ ਹੈ ਨਹੀਂ ਬਾਈ ਇੰਨੇ, ਕਹਿੰਦਾ ਮੈਂ 5-7 ਹਜ਼ਾਰ, 10,000 ਮੈਂ ਤਾਂ ਫੜ ਕੇ ਹੀ ਪਾਉਣਾ। ਮੈਂ ਕਿਹਾ ਚੱਲ ਠੀਕ ਆ, ਚੱਲ ਕੋਈ ਨਹੀਂ।
ਕੋਈ ਨਹੀਂ, ਇੰਨੇ ਮੁੱਲ ਵਾਲੀ
ਜੇ ਮਿਲ ਗਏ ਤਾਂ ਕਹਿੰਦਾ ਲੈਣੇ ਵੀ ਆ ਮੈਂ ਕਿਸੇ ਤੋਂ, ਜੇ ਮੈਨੂੰ ਉਹ ਮਿਲ ਗਏ ਤਾਂ ਕਹਿੰਦਾ ਸ਼ਾਇਦ, ਕਹਿੰਦਾ ਫਿਰ ਇੰਨੇ ਦੀ ਤਾਂ ਆਪਾਂ ਲਈ ਲਵਾਂਗੇ।
ਹਾਂ।
ਮੈਂ ਕਿਹਾ ਸ਼ਾਇਦ ਉਦੋਂ ਨੂੰ ਫਿਰ ਮੰਦਰ ਮੰਨੇ ਕਿ ਨਾ ਮੰਨੇ ਹੈ। ਹਾਂ, ਨਹੀਂ ਨਹੀਂ, ਬਸ ਆਪਾਂ ਉੱਧਰ ਕਰਨਾ ਕੰਮ, ਚੱਲਦੇ ਆ। ਹੋਰ ਠੀਕ ਠਾਕ ਆ ਬਾਈ?
ਹਾਂ।
ਕਾਇਮ ਆ ਸਾਰੇ?
ਹਾਂਜੀ, ਹਾਂਜੀ, ਠੀਕ ਆ।
ਹਾਂ, ਪੱਪੂ। ਤੂੰ ਫੜੀ, ਮੈਂ ਬਹਿਨਾ ਉੱਥੇ ਮੈਂ ਵੀ।
ਬਹਿ ਜਾਓ।
ਵਾਹ ਮੰਦਰਾ, ਤੇਰੇ ਚਾਰ ਠੀਕ ਆ ਵੀ ਹੈ ਨਾ, ਉਹ ਤਾਂ ਖੱਟਾ ਚਾਰ ਬਣ ਜਾਣਾ, ਨਿੰਬੂ ਤਾਂ ਬਹੁਤ ਚੀਜ਼ ਵਧੀਆ।
ਬਾਹਲੀ ਵਧੀਆ ਜੀ।
ਸਾਰਿਆਂ ਨਾਲੋਂ ਵਧੀਆ ਚੀਜ਼ ਤਾਂ ਨਿੰਬੂ ਆ। ਨਿੰਬੂ ਤੇ ਔਲਾ।
ਔਲਾ।
ਇਹ ਚੀਜ਼ਾਂ ਮਤਲਬ ਸਿਆਣੇ ਦੇ ਅੱਗੇ ਕਹਿੰਦੇ ਨੇ, ਔਲੇ ਦਾ ਖਾਧਾ ਤੇ ਸਿਆਣੇ ਦਾ ਆਖਿਆ ਸਵਾਦ ਬਾਅਦ ਚ ਆਉਂਦਾ।
ਸਵਾਦ ਬਾਅਦ ਚ।
ਗੱਲਾਂ ਸੱਚੀਆਂ ਉਹ।
ਹਾਂ।
ਆ ਵੀ ਆ ਨਿੰਬੂ ਦਾ ਵੀ ਚਾਰ ਪੂਰਾ ਟੌਪ ਦਾ ਹੁੰਦਾ। ਗਲਗਲ ਦਾ, ਨਿੰਬੂ ਦਾ। ਅੱਗੇ ਪਹਿਲੀਆਂ ਬੁੜੀਆਂ ਨਾ ਆਪਣੇ ਮੱਕੀ ਦੀਆਂ ਰੋਟੀਆਂ ਲਾਹ ਕੇ ਤੇ ਨਾਲ ਗਲਗਲ ਦਾ ਚਾਰ ਲੈ ਕੇ ਜਾਂਦੇ ਹੁੰਦੇ, ਜਾਂ ਨਿੰਬੂ ਜਾਂ ਗਲਗਲ।
ਆਹੋ।
ਤੇ ਚਾਹ ਦੇ ਨਾਲ ਫਿਰ ਜੋ ਖਾਣੀ ਤੇ ਐਂ ਲੱਗਦੀ ਡਬਲ ਰੋਟੀਆਂ ਵਰਗੀ।
ਬਹੁਤ।
ਮੱਕੀ ਦੀ ਰੋਟੀ ਜਾਂ ਉੱਤੇ ਨੂਣ ਮਿਰਚ ਭੁੱਕਿਆ ਹੋਵੇ ਤੇ ਜਾਂ ਉੱਤੇ ਹੋਵੇ ਨਿੰਬੂ ਦਾ ਤੇ ਗਲਗਲ ਦਾ ਚਾਰ।
ਹਾਂ।
ਫੇਰ ਲੱਗਦੀ ਆ ਸਵਾਦ ਪੂਰੀ ਮੱਕੀ ਦੀ ਰੋਟੀ।
ਹਾਂ, ਹਾਂ।
ਜਾਂ ਮੇਥਿਆਂ ਵਾਲੀ।
ਮੇਥਿਆਂ ਵਾਲੀ।
ਹਾਂ, ਮੇਥਿਆਂ ਵਾਲੀ ਵੀ ਵਧੀਆ।
ਸਵਾਦ ਤਾਂ ਚੀਜ਼ ਜਦੋਂ ਬਾਹਰ ਕੰਮ ਕਰਦਾ ਹੁੰਦਾ ਨਾ, ਸਾਲੀਆਂ ਬੇਹੀਆਂ ਰੋਟੀਆਂ।
ਹਾਂ। ਮੱਲੋ ਮੱਲੀ ਯਾਰ ਜੀ ਕਰਦਾ ਖਾਣ ਨੂੰ ਤਾਂ ਲੱਸੀ ਦੇ ਨਾਲ, ਯਾਰ ਲੱਸੀ ਲੁੱਸੀ ਹੋਵੇ ਤੇ ਮੇਥਿਆਂ ਵਾਲੀਆਂ ਰੋਟੀਆਂ ਹੋਣ ਤੇ ਫੇਰ ਸਵਾਦ ਆਉਂਦਾ।
ਦੁਪਹਿਰੋਂ ਆਈਂ ਖਾਂਦੇ ਹੁੰਦੇ ਨੂਣ ਮਿਰਚ ਲਾ ਕੇ।
ਅੱਗੇ ਆਈਂ ਖਾਂਦੇ ਹੁੰਦੇ ਸੀ, ਆਈਂ, ਹਾਂ।
ਨੂਣ ਮਿਰਚ ਲਾ ਕੇ ਉਹੀ ਚੱਬੀ ਜਾਣੀਆਂ।
ਠੀਕ ਹੈ।
ਸਵਾਦ ਬਹੁਤ ਲੱਗਦੀਆਂ ਸੀਗੀਆਂ।
ਚਾਹ ਨਾਲ ਖਾ ਲੈਣੀਆਂ।
ਹਾਂ। ਚੱਲ ਮਿੱਤਰੋ, ਇੰਨੀ ਕੁ ਗੱਲ ਹੈਗੀ ਵੀ ਆਪਾਂ ਆਹ ਰੌਣਕ ਲਾ ਲੈਂਦੇ ਆ ਆ ਕੇ, ਚਾਰ ਪੰਜ ਸੱਤ ਬੰਦੇ ਆਪਾਂ ਇਕੱਠੇ ਹੋ ਜਾਂਦੇ ਆ। ਨਾਲੇ ਅੱਜ ਉਧਰ ਗੰਢੇ ਲਾ ਲਏ ਤੇ ਨਾਲੇ ਆਪਾਂ ਆਪਦੀਆਂ ਗੱਲਾਂ ਬਾਤਾਂ ਮਾਰ ਲਈਆਂ, ਨਾ ਟਾਈਮ ਲੰਘ ਗਿਆ ਬਾਈ।
ਟਾਈਮ ਲੰਘ ਗਿਆ ਜੀ।
ਦੋ ਕੰਮ ਹੋ ਜਾਂਦੇ ਆ ਇੱਥੇ।
ਉਹ ਕਿੰਨੇ ਪਾਠੀ ਉਧਰ ਪਏ ਆ।
ਹਾਂ, ਉਹ ਪਿਆ ਪਾਠੀ ਨੂੰ ਘੁਮਾ ਦੇਖ, ਉਹਦੇ ਪਿਆ ਪਾਠੀ ਲੈ।
ਲੈ।
ਲਟਦਾ ਕਿ ਨਹੀਂ ਮੰਜੇ ਤੇ ਲਟਦਾ ਦੇਖ।
ਲਟਿਆ ਪੂਰਾ।
ਆ ਕੇ ਕੜਾਹ ਮਾਰਦਾ ਬੱਕਰੇ।
ਹਾਂ, ਉਧਰੋਂ ਪ੍ਰਸ਼ਾਦ ਪ੍ਰਸ਼ੂਦ ਖਾ ਕੇ ਆਇਆ ਹੋਊ ਅੱਜ।
ਇਹ ਬੰਦੇ ਹੀ ਬੰਦੇ ਫਿਰਦੇ ਆ।
ਹਾਂ, ਬੰਦੇ ਹੀ ਬੰਦੇ ਫਿਰਦੇ ਆ, ਲਿਆ ਠੀਕ ਆ ਬਹੁਤ। ਵਾਹ ਵੀ ਵਾਹ।
ਬਣਾਤੀ ਵਧੀਆ।
ਹੂੰ।